ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਾਰੀ ਟੀਮ ਹੈ ਜਿਹੜੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਉਤਰੀ ਤੇ ਉੱਥੇ ਹੀ ਬਾਦਲ ਪਰਿਵਾਰ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ ਤੇ ਜਿਸ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਜਿਹੜਾ ਕਿ ਚੋਣਾਂ ਦੇ ਲਈ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ। ਤੇ ਦੂਜੇ ਪਾਸੇ ਦੱਸ ਦਈਏ ਕਿ ਪ੍ਰੋਫੈਸਰ ਮਹਿੰਦਰਪਾਲ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਬਾਦਲ ਪਰਿਵਾਰ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਜਿਹੜੇ ਕਿ ਹਰਪਾਲ ਸਿੰਘ ਬਲੇਰ ਦਾ ਨਾਮ ਖਡੂਰ ਸਾਹਿਬ ਤੋਂ ਵਾਪਸ ਲਿਆ ਗਿਆ ਤੇ ਜਿਸ ਤੋਂ ਬਾਅਦ ਸਾਰੀ ਸਿੱਖ ਕੌਮ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਖੜੀ ਹੈ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ 1984 ਤੋਂ ਬਾਅਦ ਜੋ ਸਾਡੇ ਨਾਲ ਵਾਪਰਿਆ, ਉਹ ਸਾਡੇ ਕਦੇ ਵੀ ਜਿਹੜਾ ਕਿ ਸਿੱਖ ਕੌਮ ਦੇ ਰਗ ਰਗ ਤੋਂ ਵਾਕਿਫ ਹੈ ਤੇ ਜਿਸ ਤੋਂ ਦੌਰਾਨ ਅਸੀਂ ਕਦੇ ਵੀ ਇਹ ਜਿਹੜੇ ਕਿ ਵਾਪਰੀਆਂ ਘਟਨਾ ਨਹੀਂ ਭੁੱਲ ਸਕਦੇ। ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਅੱਜ ਵੀ ਸਿੱਖਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਤੇ ਕੱਲ ਵੀ ਸਿੱਖਾਂ ਦੇ ਨਾਲ ਧੱਕੇਸ਼ਾਹੀ ਹੋਈ ਸੀ ਤੇ ਬਾਦਲ ਪਰਿਵਾਰ ਦੇ ਉੱਤੇ ਫਿਰ ਤੋਂ ਜਿਹੜੇ ਕਿ ਪਲਟਵਾਰ ਜਿਹੜੇ ਕਿ ਪ੍ਰੋਫੈਸਰ ਮਹਿੰਦਰਪਾਲ ਦੇ ਵੱਲੋਂ ਸਾਧੇ ਗਏ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆਈ ਤੇ ਜਿਸ ਦੇ ਦੌਰਾਨ ਹੋਰ ਕੀ ਕਹਿਣਾ ਉਹਨਾਂ ਦਾ, ਸੁਣਦੇ।
ਆ ਵਲਟੋਹਾ ਖੜਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਜੇ ਹੁਣ ਵੀ ਸਾਨੂੰ ਇਹ ਨਾ ਲੱਗੇ ਪਤਾ, ਫਿਰ ਤਾਂ ਦੇਖੋ ਆਉਣ ਵਾਲਾ ਸਮਾਂ ਕਹੂਗਾ ਕਿ ਸਾਡੇ ਬਾਬੇ ਮੂਰਖ ਸੀ। ਕਿ ਇੱਕ ਧਿਰ ਅਸੀਂ ਆਪਣਾ ਹਰਪਾਲ ਸਿੰਘ ਬਲੇਰ ਖੜਾ ਕੇ ਵਾਪਸ ਲੈ ਲਿਆ ਕਿ ਨਹੀਂ, ਹੁਣ ਭਾਈ ਅੰਮ੍ਰਿਤਪਾਲ ਸਿੰਘ ਖੜ ਗਏ। ਇਸੇ ਖਡੂਰ ਸਾਹਿਬ ਨੇ ਕਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ 1999 ਚ ਜਿਤਾਇਆ ਸੀ। ਉਹੀ ਖਡੂਰ ਸਾਹਿਬ ਅੱਜ ਦੱਸੂਗਾ ਕਿ ਅੰਮ੍ਰਿਤਪਾਲ ਸਿੰਘ ਨਾਲ ਜੇ ਤੁਸੀਂ ਧੱਕਾ ਕਰੋਗੇ, ਕੌਮ ਉਹਦੇ ਨਾਲ ਖੜੀ ਹੈ। ਪਰ ਉਹਦੇ ਵਿੱਚ ਖਰਾਬੀ ਕੌਣ ਕਰ ਰਹੇ ਨੇ? ਉਹੀ ਬਾਦਲ ਦਲ, ਜਿਹਦੀ ਮੈਂ ਤੁਹਾਨੂੰ 78 ਦੀ ਗੱਲ ਸੁਣਾਈ ਹੈ, ਜਿਹਦੀ ਮੈਂ 2015 ਦੀ ਗੱਲ ਸੁਣਾਈ ਹੈ। ਇਹ ਸਾਰੀਆਂ ਗੱਲਾਂ ਹੋਰ ਬਹੁਤ ਨੇ, ਸਮਾਂ ਵੀ ਲੱਗਦਾ ਹੈ, ਪਰ ਆਪਾਂ ਚਾਹੁੰਦੇ ਹਾਂ ਜਿੰਨੇ ਕੁ ਵੱਧ ਤੋਂ ਵੱਧ ਲੋਕਾਂ ਨੂੰ ਇਸ ਥੋੜੇ ਸਮੇਂ ਦੇ ਵਿੱਚ ਥੋੜੇ ਸੋਰਸਸ ਦੇ ਰਾਹੀਂ ਮਿਲ ਸਕੀਏ। ਤੁਹਾਨੂੰ ਮੈਂ ਬੇਨਤੀ ਕਰਦਾ ਕਿ ਸਾਡੀ ਗੱਲ ਅੱਗੇ ਪਹੁੰਚਾਉਣ ਦਾ ਬੀੜਾ ਤੁਸੀਂ ਵੀ ਚੁੱਕੋ। ਬੇਸ਼ੱਕ ਫੋਨ ਕਰੋ, ਬੇਸ਼ੱਕ ਮਿਲ ਕੇ ਬੈਠ ਕੇ ਜਿੱਥੇ ਤੱਕ ਤੁਸੀਂ ਆਰਾਮ ਨਾਲ ਜਾ ਸਕਦੇ ਹੋ ਉੱਥੇ ਜਾਓ ਤੇ ਦੱਸੋ ਕਿ ਅਸਲੀਅਤ ਕੀ ਹੈ। ਕਾਗਜ਼ ਇਹਨਾਂ ਨੂੰ ਦਿਓ ਜੀ ਜਿਹੜੇ ਆਪਾਂ ਨੇ ਲਿਖੇ ਨੇ, ਉਹ ਪੜ੍ਹ ਕੇ ਤੇ ਤੁਸੀਂ ਸਾਰੀਆਂ ਗੱਲਾਂ ਨਾਲ ਸਹਿਮਤ ਹੋਵੋਗੇ, ਇਹ ਮੇਰਾ ਵਿਸ਼ਵਾਸ ਹੈ। ਆ ਵਲਟੋਹਾ ਖੜਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਜੇ ਹੁਣ ਵੀ ਸਾਨੂੰ ਇਹ ਨਾ ਲੱਗੇ ਪਤਾ, ਫਿਰ ਤਾਂ ਦੇਖੋ ਆਉਣ ਵਾਲਾ ਸਮਾਂ ਕਹੂਗਾ ਕਿ ਸਾਡੇ ਬਾਬੇ ਮੂਰਖ ਸੀ। ਕਿ ਇੱਕ ਧਿਰ ਅਸੀਂ ਆਪਣਾ ਹਰਪਾਲ ਸਿੰਘ ਬਲੇਰ ਖੜਾ ਕੇ ਵਾਪਸ ਲੈ ਲਿਆ ਕਿ ਨਹੀਂ, ਹੁਣ ਭਾਈ ਅੰਮ੍ਰਿਤਪਾਲ ਸਿੰਘ ਖੜ ਗਏ। ਇਸੇ ਖਡੂਰ ਸਾਹਿਬ ਨੇ ਕਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ 1999 ਚ ਜਿਤਾਇਆ ਸੀ। ਉਹੀ ਖਡੂਰ ਸਾਹਿਬ ਅੱਜ ਦੱਸੂਗਾ ਕਿ ਅੰਮ੍ਰਿਤਪਾਲ ਸਿੰਘ ਨਾਲ ਜੇ ਤੁਸੀਂ ਧੱਕਾ ਕਰੋਗੇ, ਕੌਮ ਉਹਦੇ ਨਾਲ ਖੜੀ ਹੈ। ਪਰ ਉਹਦੇ ਵਿੱਚ ਖਰਾਬੀ ਕੌਣ ਕਰ ਰਹੇ ਨੇ? ਉਹੀ ਬਾਦਲ ਦਲ, ਜਿਹਦੀ ਮੈਂ ਤੁਹਾਨੂੰ 78 ਦੀ ਗੱਲ ਸੁਣਾਈ ਹੈ, ਜਿਹਦੀ ਮੈਂ 2015 ਦੀ ਗੱਲ ਸੁਣਾਈ ਹੈ। ਇਹ ਸਾਰੀਆਂ ਗੱਲਾਂ ਹੋਰ ਬਹੁਤ ਨੇ, ਸਮਾਂ ਵੀ ਲੱਗਦਾ ਹੈ, ਪਰ ਆਪਾਂ ਚਾਹੁੰਦੇ ਹਾਂ ਜਿੰਨੇ ਕੁ ਵੱਧ ਤੋਂ ਵੱਧ ਲੋਕਾਂ ਨੂੰ ਇਸ ਥੋੜ੍ਹੇ ਸਮੇਂ ਦੇ ਵਿੱਚ ਥੋੜ੍ਹੇ ਸੋਰਸਸ ਦੇ ਰਾਹੀਂ ਮਿਲ ਸਕੀਏ। ਤੁਹਾਨੂੰ ਮੈਂ ਬੇਨਤੀ ਕਰਦਾ ਕਿ ਸਾਡੀ ਗੱਲ ਅੱਗੇ ਪਹੁੰਚਾਉਣ ਦਾ ਬੀੜਾ ਤੁਸੀਂ ਵੀ ਚੁੱਕੋ। ਬੇਸ਼ੱਕ ਫੋਨ ਕਰੋ, ਬੇਸ਼ੱਕ ਮਿਲ ਕੇ ਬੈਠ ਕੇ ਜਿੱਥੇ ਤੱਕ ਤੁਸੀਂ ਆਰਾਮ ਨਾਲ ਜਾ ਸਕਦੇ ਹੋ ਉੱਥੇ ਜਾਓ ਤੇ ਦੱਸੋ ਕਿ ਅਸਲੀਅਤ ਕੀ ਹੈ। ਕਾਗਜ਼ ਇਹਨਾਂ ਨੂੰ ਦਿਓ ਜੀ ਜਿਹੜੇ ਆਪਾਂ ਨੇ ਲਿਖੇ ਨੇ, ਉਹ ਪੜ੍ਹ ਕੇ ਤੇ ਤੁਸੀਂ ਸਾਰੀਆਂ ਗੱਲਾਂ ਨਾਲ ਸਹਿਮਤ ਹੋਵੋਗੇ, ਇਹ ਮੇਰਾ ਵਿਸ਼ਵਾਸ ਹੈ।